ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਸੰਪੂਰਨਤਾ ਅਭਿਆਨ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਨੀਤੀ ਆਯੋਗ ਦੇ ਆਸਵੰਦ ਜ਼ਿਲ੍ਹਾ ਅਤੇ ਬਲਾਕ ਪ੍ਰੋਗਰਾਮ ਤਹਿਤ 6 ਪਹਿਲੂਆਂ ਦੇ ਟੀਚਿਆਂ ਨੂੰ 100% ਪੂਰਾ ਕਰਨ ਲਈ ਬੀਤੀ 4 ਜੁਲਾਈ ਤੋਂ ਸ਼ੁਰੂ ਹੋਇਆ ਸੰਪੂਰਨਤਾ ਅਭਿਆਨ ਸਫਲਤਾਪੂਰਵਕ ਅੱਗੇ ਵਧ ਰਿਹਾ ਹੈ। punjab ਯੋਜਨਾ ਵਿਭਾਗ ਦੇ ਸਕੱਤਰ ਅਮਿਤ ਢਾਕਾ ਨੇ ਸੰਪੂਰਨਤਾ ਮੁਹਿੰਮ ਬਾਰੇ ਵੇਰਵੇ ਸਾਂਝੇ ਕਰਦਿਆਂ ਕਿਹਾ।
punjab 'ਚ ਵਧੀਆ ਚੱਲ ਰਿਹਾ ਜੀ। ਭਾਰਤ ਸਰਕਾਰ ਨੇ ਸਾਨੂੰ ਚਿੱਠੀ ਭੇਜੀ ਸੀਗੀ, ਸਕੀਮ ਦੇ ਵਿੱਚ ਡਾਇਰੈਕਸ਼ਨਸ ਆਈ ਸੀਗੀ ਔਰ punjab ਦੇ ਜਿਹੜੇ 2 ਜ਼ਿਲ੍ਹੇ ਤੇ 10 ਬਲਾਕ ਐਸਪੀਰੇਸ਼ਨਲ ਡਿਸਟ੍ਰਿਕਟ ਔਰ ਐਸਪੀਰੇਸ਼ਨਲ ਬਲਾਕ ਦੀ ਕੈਟਾਗਰੀ 'ਚ ਹੈ। ਇਸ ਸਕੀਮ ਦੇ ਵਿੱਚ ਇੰਡੀਕੇਟਰ ਉਸ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਬੈਸਟ ਲੋਕਾਂ ਨੂੰ ਉਸ ਦਾ ਲਾਭ ਮਿਲ ਸਕੇ, ਉਹ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਸ ਅਭਿਆਨ ਤਹਿਤ ਗੁਰਦਾਸਪੁਰ ਜ਼ਿਲ੍ਹੇ ਦੇ ਕਲਾਨੌਰ ਵਿਖੇ ਹੋਏ ਸਮਾਗਮ 'ਚ ਐਸਡੀਐਮ ਜੋਤਸਨਾ ਸਿੰਘ ਨੇ ਕਲਾਨੌਰ ਬਲਾਕ ਵਿੱਚ ਸੰਪੂਰਨਤਾ ਅਭਿਆਨ ਦੇ ਟੀਚਿਆਂ ਨੂੰ ਪੂਰਾ ਕਰਨ ਬਾਰੇ ਗੱਲ ਕਹੀ।
ਨਿਊਟ੍ਰੀਸ਼ਨਲ ਡਿਪਾਰਟਮੈਂਟ ਹੈ, ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਜਿੰਨੇ ਵੀ ਪ੍ਰੈਗਨੈਂਟ ਲੇਡੀਜ਼ ਨੇ, ਉਹਨਾਂ ਲਈ ਬਹੁਤ ਹੀ ਵਧੀਆ ਨਿਊਟ੍ਰੀਸ਼ਨਲ ਫੂਡਸ ਦਾ ਡਿਸਪਲੇ ਇੱਥੇ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਹੈਲਪ ਕਰਨ ਲਈ ਨਿਊਟ੍ਰੀਸ਼ਨ ਵਾਸਤੇ ਜਿੰਨੇ ਵੀ ਫੂਡ ਪ੍ਰੋਡਕਟਸ ਹੈ, ਉਹ ਪ੍ਰੋਵਾਈਡ ਕਰਦੇ ਹੈ। ਇਸ ਤੋਂ ਇਲਾਵਾ ਜਿਹੜਾ ਹੈਲਥ ਡਿਪਾਰਟਮੈਂਟ ਹੈ, ਉਹਨਾਂ ਨੇ ਵੀ ਆਪਣਾ ਸਟਾਲ ਲਾਇਆ ਹੋਇਆ ਹੈ, ਜਿਹਦੇ ਵਿੱਚ ਉਹ ਹਾਈਪਰਟੈਂਸ਼ਨ, ਬੀਪੀ, ਡਾਇਬਟੀਜ਼ ਦਾ ਫ੍ਰੀ ਅੱਜ ਟੈਸਟ ਵੀ ਕਰ ਰਹੇ ਨੇ ਤੇ ਉਹਦੇ ਅਕੋਰਡਿੰਗ ਜੇ ਕਿਸੇ ਨੂੰ ਲੋੜਵੰਦ ਲੋਕੀ ਹੈਗੇ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ ਮੈਡੀਸਿਨਸ we provide ਕਰ ਰਹੇ ਨੇ। ਇਸ ਤਰ੍ਹਾਂ ਹੀ ਵੱਖਰੇ ਵੱਖਰੇ ਡਿਪਾਰਟਮੈਂਟਸ ਜਿਹੜੇ ਹੈਗੇ, ਉਹਨਾਂ ਨੇ ਇੱਥੇ ਆ ਕੇ ਆਪਣੇ ਸਟਾਲਸ ਲਾਏ ਹੋਏ ਨੇ ਤੇ ਉਹਨਾਂ ਨੂੰ ਆਪਣੀ ਸਕੀਮ ਦੇ ਬਾਰੇ ਵਿੱਚ ਜਾਗਰੂਕਤਾ ਦੇ ਰਹੇ ਨੇ।
ਭਾਰਤ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਯੋਜਨਾਵਾਂ ਦੇ ਲਾਭਪਾਤਰੀਆਂ ਨੇ ਵੀ ਇਨ੍ਹਾਂ ਯੋਜਨਾਵਾਂ ਦੀ ਸ਼ਲਾਘਾ ਕੀਤੀ ਹੈ।
ਮੇਰਾ ਨਾਮ ਹਰਜਿੰਦਰ ਕੌਰ ਆ, ਮੈਂ ਪਿੰਡ ਕਿਲਾ ਨੱਥੂ ਤੇ ਰਹਿਣ ਵਾਲੀ ਆ। ਮੇਰੇ ਪਿੰਡ ਵਿੱਚ 10 ਗਰੁੱਪ ਚੱਲਦੇ ਆ, ਮੈਂ ਗਰੁੱਪ ਦੀ ਪ੍ਰੈਜ਼ੀਡੈਂਟ ਆ। ਭਾਰਤ ਸਰਕਾਰ ਦੇ ਆਜੀਵਿਕਾ ਮਿਸ਼ਨ ਦੇ ਤਹਿਤ ਅੱਜ ਬਲਾਕ ਕਲਾਨੌਰ ਦੇ ਵਿੱਚ ਸੰਪੂਰਨਤਾ ਅਭਿਆਨ ਚੱਲ ਰਿਹਾ ਵਾ। ਉਹਦੇ ਵਿੱਚ ਅਸੀਂ ਸਟਾਲ ਲਗਾਇਆ ਹੋਇਆ ਵਾ ਵੂਲਨ ਦਾ, ਹੈਂਡਮੇਡ ਔਰ ਫੁਲਕਾਰੀ ਦਾ।
ਮੇਰਾ ਨਾਮ ਦਲਜੀਤ ਕੌਰ ਹੈ, ਮਹਿਲਾ ਮੰਡਲ ਦੀ ਪ੍ਰਧਾਨ ਆ। ਸਾਡੇ ਗਰੁੱਪ ਦੇ ਵਿੱਚ ਹਲਦੀ ਦਾ, ਹੋਰ ਸਿਲਾਈ ਕਢਾਈ ਤੇ ਸਰਫ ਵਗੈਰਾ ਦਾ ਕੰਮ ਚੱਲ ਰਿਹਾ। ਅਸੀਂ ਆਪਣਾ ਆਪ ਵੀ ਰੋਜ਼ਗਾਰ ਕਰਦੇ ਹਾਂ, ਹੋਰ ਮਹਿਲਾਵਾਂ ਨੂੰ ਵੀ ਰੋਜ਼ਗਾਰ ਦਿੰਦੇ ਹਾਂ। ਅੱਜ ਅਸੀਂ ਸੈਮੀਨਾਰ ਲੱਗਾ, ਅਸੀਂ ਇੱਥੇ ਆਪਣੀ ਹਲਦੀ ਦਾ ਸਟਾਲ ਲਾਇਆ ਹੋਇਆ।
ਇਧਰ jalandhar ਜ਼ਿਲ੍ਹੇ ਦੇ ਸ਼ਾਹਕੋਟ ਵਿਖੇ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਸਵੰਦ ਬਲਾਕ ਪ੍ਰੋਗਰਾਮ ਤਹਿਤ ਸੰਪੂਰਨਤਾ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਐਸਡੀਐਮ ਰਿਸ਼ਵ ਬਾਂਸਲ ਨੇ ਦੱਸਿਆ।
ਸੰਪੂਰਨਤਾ ਅਭਿਆਨ ਹੈ, ਉਹਦੇ ਵਿੱਚ ਚਾਰ ਫੈਕਟਰਸ ਦੇ ਉੱਤੇ ਕੰਮ ਹੈ: ਹੈਲਥ, ਐਜੂਕੇਸ਼ਨ, ਐਗਰੀਕਲਚਰ ਤੇ ਸੋਸ਼ਲ ਡਿਵੈਲਪਮੈਂਟ। ਜਦੋਂ ਆਪਾਂ ਇਹਨਾਂ ਚਾਰੋਂ ਫੈਕਟਰਸ ਦੀ ਗੱਲ ਕਰਦੇ ਹਾਂ ਤਾਂ ਆਲਮੋਸਟ ਆਪਣੇ ਸਾਰੇ ਡਿਪਾਰਟਮੈਂਟ ਕਵਰ ਹੁੰਦੇ ਨੇ ਇਹਦੇ ਵਿੱਚ। ਉਹ ਸਾਰੇ ਡਿਪਾਰਟਮੈਂਟਸ ਇੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਆਪਣੀਆਂ ਸਟਾਲਸ ਲਗਾਈਆਂ, ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਉਹ ਕੀ ਕੀ ਟੀਚਾ ਹੈ ਉਹਨਾਂ ਦਾ ਤੇ ਉਹ ਕਿਵੇਂ ਉਹਨੂੰ ਪੂਰਾ ਕਰਨਗੇ।
ਇਹ ਹੌਲੀ ਹੌਲੀ ਡਰਾਮਾ ਤੇ ਹਰ ਤਰੀਕੇ ਨਾਲ ਪ੍ਰੈਕਟੀਕਲ ਜਿਸ ਤਰੀਕੇ ਨਾਲ ਪੋਸੀਬਲ ਹੈ, ਉਸ ਤਰੀਕੇ ਨਾਲ ਲੋਕਾਂ ਨੂੰ ਐਕਸਪਲੇਨ ਕੀਤਾ ਜਾਊਗਾ ਤੇ ਜਗ੍ਹਾ ਜਗ੍ਹਾ ਤੇ ਕੈਂਪ ਲਾ ਕੇ ਇਸ ਨੂੰ ਯੂਟਿਲਾਈਜ਼ ਕਰਦੇ ਹੋਏ ਆਪਾਂ 100% ਜਿਹੜੇ ਚਾਰੋਂ ਇੰਡੀਕੇਟਰਸ ਆਪਾਂ ਨੀਤੀ ਆਯੋਗ ਵੱਲੋਂ ਮਿਲੇ ਨੇ, ਉਹਨਾਂ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼।
ਉਧਰ ਸੰਗਰੂਰ ਦੇ ਧੂਰੀ ਬਲਾਕ ਨੂੰ ਵੀ ਨੀਤੀ ਆਯੋਗ ਦੇ ਆਸਵੰਦ ਜ਼ਿਲ੍ਹਾ ਤੇ ਬਲਾਕ ਪ੍ਰੋਗਰਾਮ ਸਬੰਧੀ ਸੰਪੂਰਨਤਾ ਅਭਿਆਨ 'ਚ ਸ਼ਾਮਲ ਕੀਤਾ ਗਿਆ ਹੈ। ਨੀਤੀ ਆਯੋਗ ਦੀ ਅਧਿਕਾਰੀ ਚੰਚਲ ਸੋਨੀ ਨੇ ਕਿਹਾ ਕਿ ਇਸ ਪਛੜੇ ਬਲਾਕ 'ਚ ਆਮ ਲੋਕਾਂ ਦਾ ਵਿਕਾਸ ਕਰਨ ਲਈ ਹੀ ਸੰਪੂਰਨਤਾ ਅਭਿਆਨ ਚਲਾਇਆ ਗਿਆ ਹੈ।
ਕਿ ਜਿਹੜੀ ਜਿਹੜੀ ਸਟੇਟ ਜਾਂ ਬਲਾਕਸ ਵਿੱਚ ਜਿਹੜੀ ਵੀ ਚੀਜ਼ ਦੀ ਕਮੀ ਹੈ, ਚਾਹੇ ਹੈਲਥ ਹੈ, ਨਿਊਟ੍ਰੀਸ਼ਨ ਹੈ, ਐਜੂਕੇਸ਼ਨ ਹੈ, ਉਹਦੇ 'ਚ ਇੱਕ ਆਮ ਜਨਤਾ ਵੀ ਹੈ, ਉਹਦੇ 'ਚ ਉਹ ਮਤਲਬ ਅੱਗੇ ਪ੍ਰੋਗਰੈਸ ਕਰ ਸਕੇ, ਇਹਦੇ ਵਾਸਤੇ ਇਹ ਪ੍ਰੋਗਰਾਮ ਚਲਾਇਆ ਗਿਆ। ਕੋਈ ਵੀ ਸਾਡੇ ਦੇਸ਼ ਦਾ ਕੋਈ ਵੀ ਮਤਲਬ ਪਿੱਛੇ ਨਾ ਰਹੇ, ਸਭ ਬਰਾਬਰ ਹਨ, ਸਭ ਨੂੰ ਐਜੂਕੇਸ਼ਨ ਮਿਲੇ, ਸਭ ਦੀ ਹੈਲਥ ਅੱਛੀ ਰਹੇ।
ਇਲਾਕੇ ਦੇ DDPO ਵਿਕਾਸ ਸੁਖਚੈਨ ਸਿੰਘ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਦੇ ਵਿੱਚ ਅਸੀਂ ਆਪਦੇ ਪ੍ਰੋਡਕਟ ਆਪ ਬਣਾ ਕੇ ਮਾਰਕੀਟ ਦੇ ਵਿੱਚ ਆਪ ਹੀ ਸੇਲ ਕਰਦੇ। ਕੱਚਾ ਤਾਂ ਹੋਊਗਾ ਜੀ, ਉਹਦਾ ਉਤਪਾਦ ਘੱਟ ਹੁੰਦਾ ਜੀ, ਤੇ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਜੀ। ਜਦੋਂ ਆਪਾਂ ਇਹ ਪਾਵਾਂਗੇ, ਉਹ ਜ਼ਹਿਰ ਹੈ ਇੱਕ।
ਇਸੇ ਲੜੀ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਬਲਾਕ ਢਿੱਲਵਾਂ ਵਿਖੇ ਵੀ ਇਸ ਅਭਿਆਨ ਦੀ ਸ਼ੁਰੂਆਤ ਮੌਕੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ block technology manager Simarjeet Singh ਨੇ ਦੱਸਿਆ ਕਿ ਅਗਲੇ 3 ਮਹੀਨਿਆਂ ਦੌਰਾਨ ਮਿੱਟੀ ਪਰਖ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਬਾਰੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇਗਾ।
ਇਸ ਵਿੱਚ ਅਸੀਂ ਮਿੱਟੀ ਪਰਖ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਅਤੇ ਹੋਰ ਦਵਾਈਆਂ ਦੀ ਵਰਤੋਂ ਸੰਬੰਧੀ ਜਾਗਰੂਕ ਕਰਨ ਵਾਸਤੇ ਪਹੁੰਚੇ ਹਾਂ। ਅਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਸੈਂਪਲ ਲੈ ਕੇ ਅਤੇ ਉਹਨਾਂ ਨੂੰ ਟੈਸਟ ਕਰਵਾ ਕੇ ਉਸ ਦੇ ਵਿੱਚ ਮੌਜੂਦ ਤੱਤਾਂ ਦੀ ਮਾਤਰਾ ਦੇ ਆਧਾਰ ਤੇ ਅਸੀਂ ਕਾਰਡ ਬਣਾ ਕੇ ਦਿੰਦੇ ਹਾਂ ਅਤੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਅਤੇ ਨਾਲ ਹੀ ਜਾਗਰੂਕ ਵੀ ਕਰਦੇ ਹਾਂ, ਜਿਹੜੀ ਖਾਦਾਂ ਦੀ ਵਰਤੋਂ ਆ ਉਹ ਇਹਨਾਂ ਸੋਇਲ ਹੈਲਥ ਕਾਰਡ ਦੇ ਵਿੱਚ ਦਿੱਤੀ ਗਈ ਮਾਤਰਾ ਦੇ ਅਨੁਸਾਰ ਹੀ ਵਰਤੋਂ ਕਰਨ, ਤਾਂ ਕਿ ਬੇਲੋੜੀਆਂ ਖਾਦਾਂ ਦੀ ਵਰਤੋਂ ਤੋਂ ਬਚਿਆ ਜਾ ਸਕੇ ਅਤੇ ਮਿੱਟੀ ਦੀ ਸਿਹਤ ਨੂੰ ਜਿਹੜਾ ਵਾ ਉਹ ਕਾਇਮ ਰੱਖਿਆ ਜਾ ਸਕੇ।
ਉਧਰ ਹਰਬਲ ਉਤਪਾਦ ਤਿਆਰ ਕਰਨ ਵਾਲੇ ਸਵੈ ਸਹਾਇਤਾ ਸਮੂਹ ਦੀ ਮੈਂਬਰ ਦਾ ਮੰਨਣਾ ਹੈ ਕਿ ਇਹ ਰੋਜ਼ਗਾਰ ਦਾ ਇੱਕ ਚੰਗਾ ਸਾਧਨ ਏ।
ਮੇਰਾ ਨਾਮ ਪੂਜਾ ਹੈ ਅਤੇ ਮੈਂ ਢਿਲਵਾਂ ਬਲੋਕ ਤੋਂ ਹਾਂ ਅਤੇ ਮੇਰੇ ਗਰੁੱਪ ਦਾ ਨਾਮ ਮਹਿਕ SHG ਹੈ ਅਤੇ ਸਾਡੇ ਗਰੁੱਪ ਦੁਆਰਾ ਹਰਬਲ ਪ੍ਰੋਡਕਟ ਬਣਾਏ ਜਾਂਦੇ ਹਨ, ਜਿਹਦੇ ਵਿੱਚ ਕਿ ਅਸੀਂ ਫੇਸ ਪ੍ਰੋਡਕਟ ਅਤੇ ਹੇਅਰ ਓਇਲ ਤਿਆਰ ਕਰਦੇ ਹਾਂ। ਅਤੇ ਇਸ ਸੈਮੀਨਾਰ ਵਿੱਚ ਅਸੀਂ ਆਪਣੀ ਸਟਾਲ ਲਗਾਈ ਹੈ ਅਤੇ ਸਟਾਲ ਵਿੱਚ ਅਸੀਂ ਜੂਟ ਬੈਗ, ਅਚਾਰ ਔਰ ਇੱਕ ਹਰਬਲ ਦਾ ਪ੍ਰੋਡਕਟ ਲਗਾਇਆ ਹੈ ਅਤੇ ਇਸ ਕੰਮ ਦੇ ਨਾਲ ਸਾਨੂੰ ਵੀ ਰੁਜ਼ਗਾਰ ਮਿਲਿਆ ਅਤੇ ਸਾਡੇ ਨਾਲ ਜਿਹੜੀਆਂ ਬੀਬੀਆਂ ਕੰਮ ਕਰ ਰਹੀਆਂ ਹਨ, ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ।
ਸੰਪੂਰਨਤਾ ਅਭਿਆਨ ਤਹਿਤ ਮੋਗਾ ਜ਼ਿਲ੍ਹੇ ਦੇ ਪਿੰਡ ਦੂਨੀਕੇ ਵਿਖੇ ਮਿੱਟੀ ਪਰਖ ਕਲੀਨਿਕ ਲੈਬਾਰਟਰੀ ਦਾ ਰਸਮੀ ਉਦਘਾਟਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ। ਉਨ੍ਹਾਂ ਕਿਸਾਨਾਂ ਨੂੰ ਲੈਬਾਰਟਰੀ ਦਾ ਲਾਹਾ ਲੈਂਦੇ ਹੋਏ ਮਿੱਟੀ ਦੀ ਪਰਖ ਯਕੀਨੀ ਬਣਾਉਣ ਦੀ ਅਪੀਲ ਕੀਤੀ।
ਲਾਹਾ ਤਾਂ ਜਿੰਨੇ ਵੀ ਲੋਕ ਲੈ ਸਕਦੇ ਆ, ਕੋਈ ਇਹਨੂੰ ਐਂ ਵੀ ਨਹੀਂ ਇਕੱਲੇ ਮੋਗੇ ਵਾਲੇ, ਬਾਹਰੋਂ ਵੀ ਆਜੂਗਾ ਤਾਂ ਉਹਨੂੰ ਵੀ ਅਸੀਂ ਜਵਾਬ ਨਹੀਂ ਦੇਵਾਂਗੇ। ਕਿਸਾਨ ਦੀ ਆਪਦੀ ਹਿੰਮਤ ਹੈ, ਆਪਦੀ ਮਿੱਟੀ ਲਿਆਵੇ, ਉਹ ਟੈਸਟ ਕਰਾ ਕੇ ਜਾਵੇ।
ਦੇਸ਼ ਵਿੱਚ ਸਾਲ 1872 ਚ ਬਣੇ ਤਿੰਨ ਅਪਰਾਧਕ ਕਾਨੂੰਨਾਂ ਦੀ ਥਾਂ ਕੇਂਦਰ ਸਰਕਾਰ ਵੱਲੋਂ ਹੁਣ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਨਵੇਂ ਕਾਨੂੰਨ ਲਾਗੂ ਹੋ ਗਏ ਨੇ। ਵੱਖੋ ਵੱਖ ਜ਼ਿਲ੍ਹਿਆਂ ਤੋਂ ਕਾਨੂੰਨ ਮਾਹਰਾਂ ਅਤੇ ਲੋਕਾਂ ਦਾ ਇਨ੍ਹਾਂ ਕਾਨੂੰਨਾਂ ਬਾਰੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਮਨਿੰਦਰ ਸਿੰਘ ਸੋਢੀ, ਜ਼ਿਲ੍ਹਾ ਕਚਹਿਰੀਆਂ ਫਰੀਦਕੋਟ। ਪੁਰਾਣੇ ਕਾਨੂੰਨ ਬੜੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਸੀ। ਹੁਣ ਜਿਹੜੀ ਨਵੀਂ ਲਿਟੀਗੇਸ਼ਨ ਦਾਇਰ ਹੋਏਗੀ, ਉਹ ਨਵੇਂ ਕਾਨੂੰਨਾਂ ਮੁਤਾਬਕ ਹੀ ਦਾਇਰ ਹੋਏਗੀ। ਦੀਵਾਨੀ ਕਾਰਜਵਿਧੀ ਸੰਹਿਤਾ ਵਿੱਚ ਹਾਲੇ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਉਸ ਦਾ ਜਿਹੜਾ ਪ੍ਰੋਸੈਸ ਆ, ਉਹ ਮਤਲਬ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੂਗਾ। ਤਾਂ ਇਹਨਾਂ ਨਵੇਂ ਕਾਨੂੰਨਾਂ ਦੇ ਆਉਣ ਨਾਲ ਦੇਸ਼ ਵਿੱਚ ਪੁਲਿਸ ਮੁਕੱਦਮੇ, ਅਦਾਲਤ ਕਚਹਿਰੀ ਅਤੇ ਨਿਆਂਇਕ ਪ੍ਰਕਿਰਿਆ ਦੀ ਤਸਵੀਰ ਪੂਰੀ ਤਰ੍ਹਾਂ ਨਾਲ ਬਦਲਣ ਵਾਲੀ ਹੈ, ਕਿਉਂਕਿ ਜਿਹੜੇ ਪੁਰਾਣੇ ਕਾਨੂੰਨ ਸੀਗੇ, ਉਹ ਅੰਗਰੇਜ਼ਾਂ ਦੇ ਟਾਈਮ ਤੋਂ ਚੱਲੇ ਆ ਰਹੇ ਸੀ, ਜਿਨ੍ਹਾਂ ਵਿੱਚ ਸਮੇਂ ਦੇ ਮੁਤਾਬਕ ਸੋਧ ਕਰਨੀ ਬਹੁਤ ਜ਼ਰੂਰੀ ਸੀ।
ਮੈਂ ਮੋਗਾ ਤੋਂ ਸੁਰਿੰਦਰ ਸਿੰਘ ਬੋਲ ਰਿਹਾ ਹਾਂ। ਭਾਰਤ ਸਰਕਾਰ ਨੇ ਇਹਨਾਂ ਪੁਰਾਣੇ ਕਾਨੂੰਨਾਂ ਦੀ ਥਾਂ ਨਵੇਂ ਕਾਨੂੰਨ ਲਾਗੂ ਕੀਤੇ ਗਏ ਹਨ। ਇਹਨਾਂ ਦੇ ਆਉਣ ਕਾਰਨ ਹੁਣ ਕੋਈ ਵੀ ਅਪਰਾਧੀ ਅਪਰਾਧ ਕਰਨ ਤੋਂ ਬਾਅਦ ਕਾਨੂੰਨ ਦੀ ਗ੍ਰਿਫਤ ਤੋਂ ਬਚ ਨਹੀਂ ਸਕੇਗਾ। ਕੁਝ ਧਾਰਾਵਾਂ ਵਿੱਚ ਵੀ ਤਬਦੀਲੀ ਹੋ ਜਾਵੇਗੀ, ਜਿਵੇਂ ਕਿ ਕਤਲ ਲਈ ਲਾਈ IPC ਦੀ ਧਾਰਾ 302 ਹੁਣ ਧਾਰਾ 101 ਵਿੱਚ ਬਦਲ ਜਾਵੇਗੀ। ਇਸੇ ਤਰ੍ਹਾਂ ਠੱਗੀ ਲਈ ਲਾਈ ਜਾਂਦੀ ਧਾਰਾ 420 316 ਵਿੱਚ ਬਦਲ ਜਾਵੇਗੀ। ਇਸੇ ਤਰ੍ਹਾਂ ਜਬਰ ਜਨਾਹ ਵਾਲੀ ਧਾਰਾ 376 63 ਵਿੱਚ ਬਦਲ ਜਾਵੇਗੀ।
ਮੈਂ ਮਨਪ੍ਰੀਤ ਸਿੰਘ ਚਾਹਲ। ਅੰਗਰੇਜ਼ਾਂ ਦੇ ਟਾਈਮ ਤੋਂ ਇਹ ਬਸਤੀਵਾਦੀ ਯੁੱਗ ਦੇ ਹਿਸਾਬ ਨਾਲ ਲਾ ਬਣੇ ਹੋਏ ਸੀ IPC, ਤੇ ਹੁਣ ਜੋ ਇਹ ਲਾ ਇਹ ਜੋ ਚੇਂਜ ਕਰੇ ਆ, ਇਹ ਆਮ ਜਨਤਾ ਨੂੰ ਮੁੱਖ ਰੱਖ ਕੇ ਉਹਨਾਂ ਦੇ ਜਸਟਿਸ ਦਿਵਾਉਣ ਦੇ ਨਜ਼ਰੀਏ ਨਾਲ ਇਹ ਚੇਂਜ ਕਰੇ ਗਏ ਆ, ਤੇ ਇਹਦੇ ਵਾਸਤੇ ਸਪੀਡੀ ਜਸਟਿਸ ਇਨਸ਼ੋਰ ਹੋਊਗਾ, ਇਨਸਾਫ ਮਿਲਣ ਦੀ ਉਹ ਉਡੀਕ ਹੈ ਉਹ ਘਟੂਗੀ।
एडवोकेट कुलभूषण मनास पठानकोट से। वो कई सौ साल पुराने कानून थे ब्रिटिश टाइम के, उसमें कई ऐसे लॉ थे जिनको चेंज करना जरूरी था। गवर्नमेंट को ये गुजारिश करूंगा, हर स्टेट गवर्नमेंट को, कि पुलिस के स्पेशल ट्रेनिंग सेशन गवर्नमेंट को जल्द से जल्द लगा के वो जितनी जल्दी हो सके इसको राब्ता नए लॉ से पुलिस को करवा देना, ताकि आम जनता को दिक्कत ना आए।
ਮੇਰਾ ਨਾਮ ਵਰਿੰਦਰ ਅਤਰੀ ਹੈ। ਤਿੰਨ ਸਾਡੇ ਕਾਨੂੰਨ ਜਿਹੜੇ ਚੇਂਜ ਹੋ ਗਏ ਆ, ਸਿਰਫ ਨਾਮ ਹੀ ਨਹੀਂ ਚੇਂਜ ਹੋਏ ਇਹਦੇ, ਇਹਦੀਆਂ ਤਕਰੀਬਨ ਸਾਰੀ ਦੀ ਸਾਰੀ ਧਾਰਾਵਾਂ ਵੀ ਚੇਂਜ ਹੋ ਗਈ ਦੀਆਂ। 1 ਜੁਲਾਈ ਤੋਂ ਪਹਿਲਾਂ ਜਿਹੜੇ ਵੀ ਕੇਸ ਚੱਲਦੇ ਸੀ, ਉਹ ਤਾਂ ਫਿਲਹਾਲ ਪੁਰਾਣੇ ਹੀ ਜਿਹੜੇ ਕਾਨੂੰਨ ਹੈਗੇ ਆ, ਉਹਨਾਂ ਦੇ ਤਹਿਤ ਹੀ ਚੱਲਣਗੇ। ਧਾਰਾਵਾਂ ਵੀ ਚੇਂਜ ਹੋ ਗਈਆਂ। ਪਹਿਲਾਂ ਜਿਹੜੀ ਕਤਲ ਦੀ ਧਾਰਾ ਸੀ, ਉਸ ਦੀ ਜਿਹੜੀ ਡੈਫੀਨੇਸ਼ਨ ਸੀ, ਉਹ ਧਾਰਾ 300 ਦੇ ਅੰਦਰ ਸੀ ਤੇ ਜਿਹੜੀ ਉਹਦੀ ਪਨਿਸ਼ਮੈਂਟ ਸੀ, ਸਜ਼ਾ ਸੀ, ਉਹ ਧਾਰਾ 302 ਦੇ ਵਿੱਚ। ਇਹੀ ਚੀਜ਼ ਹੁਣ ਜਿਹੜੀ ਕਤਲ ਦੀ ਡੈਫੀਨੇਸ਼ਨ ਹੈ, ਉਹ ਧਾਰਾ 101 ਤੇ ਜਿਹੜੀ ਇਹਦੀ ਕਤਲ ਦੀ ਪਨਿਸ਼ਮੈਂਟ ਹੈ, ਸਜ਼ਾ ਆ, ਉਹ ਧਾਰਾ 103 ਵਿੱਚ ਆ ਗਈ।
ਨੀਟ ਯੂਜੀ ਪੇਪਰ ਲੀਕ ਮਾਮਲੇ ਦੀ ਕੇਂਦਰੀ ਜਾਂਚ ਬਿਊਰੋ ਵੱਲੋਂ ਜਾਂਚ ਤੇ ਸਰਵਉੱਚ ਅਦਾਲਤ ਵੱਲੋਂ ਸੁਣਵਾਈ ਕੀਤੇ ਜਾਣ ਤੇ ਲੋਕ ਕਾਫੀ ਸੰਤੁਸ਼ਟ ਨੇ। ਮੋਗਾ, ਫਾਜ਼ਿਲਕਾ ਅਤੇ ਮੋਹਾਲੀ ਜ਼ਿਲ੍ਹਿਆਂ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਮੈਂ ਜਗਜੀਤ, ਲੈਕਚਰਰ ਅੰਗਰੇਜ਼ੀ, ਡਿਸਟ੍ਰਿਕਟ ਮੋਗਾ। ਜੋ ਵੀ ਏਜੰਸੀਜ਼ ਹੈ ਜਾਂ ਜੋ ਵੀ ਵਿਅਕਤੀ ਨੇ, ਜੋ ਵੀ ਇੰਸਟੀਚਿਊਟਸ ਨੇ, ਜੋ ਇਹਨਾਂ ਧਾਂਦਲੀਆਂ ਵਿੱਚ, ਇਹਨਾਂ ਚੀਟਿੰਗ ਵਿੱਚ, ਇਸ ਸਾਰੇ ਪ੍ਰੋਸੈਸ 'ਚ ਇਨਵੋਲਵ ਨੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਜੇਕਰ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਸਮਾਜ ਦੀ ਜਿਹੜੀ ਤਸਵੀਰ ਹੈ ਉਹ ਵਧੀਆ ਹੋਵੇ, ਤਾਂ ਕੀ ਅਸੀਂ ਉਹਦੀ ਨੀਂਹ ਇਸ ਤਰ੍ਹਾਂ ਦੇ ਐਗਜ਼ਾਮ ਵਿੱਚ ਚੀਟਿੰਗ ਕਰਕੇ ਰੱਖਾਂਗੇ? ਇਹਨਾਂ ਗਲਤ ਕੰਮਾਂ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਗੁਰਮੀਤ ਸਿੰਘ ਬੋਲ ਰਿਹਾ, ਰਿਟਾਇਰਡ ਪ੍ਰਿੰਸੀਪਲ ਮੋਹਾਲੀ ਤੋਂ। ਸਰਕਾਰਾਂ ਲਈ ਤੇ ਬੜਾ ਇੱਕ ਵੱਡੀ ਚੈਲੰਜ ਹੈਗੀ ਹੈ ਤੇ ਇਨਕੁਆਰੀ ਚੱਲ ਰਹੀ ਹੈ ਕੇਂਦਰ ਸਰਕਾਰ ਨੇ CBI ਨੂੰ ਦਿੱਤਾ ਹੋਇਆ, ਉਹਦੇ ਲਈ ਐਕਸ਼ਨ ਲੱਗੇ ਹੋਏ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ, ਤੇ ਸਾਨੂੰ ਉਮੀਦ ਹੈ ਕਿ ਸਰਕਾਰ ਪੱਕੇ ਹੱਲ ਲਈ, ਕਿਉਂਕਿ ਇਹ ਬਾਰ-ਬਾਰ ਹੋ ਰਿਹਾ, ਕੁਛ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈਗਾ ਤਾਂ ਕਿ ਜਿਹੜੇ ਮਿਹਨਤ ਕਰ ਬੱਚੇ ਨੇ, ਜਿਹੜੇ ਵਾਕਈ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਸਹੀ ਇਨਸਾਫ ਮਿਲ।
ਮੈਂ ਲੀਲਾਧਰ ਸ਼ਰਮਾ। ਕੇਂਦਰ ਸਰਕਾਰ ਇਸ ਮਾਮਲੇ ਨੂੰ ਲੈ ਕੇ ਘਪਲਾ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਹੈ ਅਤੇ CBI ਵੱਲੋਂ ਕਈ ਘਪਲੇਬਾਜ਼ਾਂ ਨੂੰ ਗ੍ਰਿਫਤਾਰ ਵੀ ਕਰ ਚੁੱਕੀ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਤਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਫਾਜ਼ਿਲਕਾ ਤੋਂ ਜਲੇਸ਼ ਠਠਈ ਅਤੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।